ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਆਲੂਆਂ ਦੇ ਪਰੌਂਠੇ। ਆਲੂਆਂ ਦੇ ਪਰੌਂਠੇ ਆਪਾਂ ਆਟਾ ਗੁੰਨਣਾ ਨਹੀਂ, ਬਿਨਾਂ ਆਟਾ ਗੁੰਨੇ ਹੀ ਜਿਹੜੇ ਆਲੂਆਂ ਦੇ ਪਰੌਂਠੇ ਆਪਾਂ ਬਣਾ ਕੇ ਤਿਆਰ ਕਰਨੇ ਹੈਗੇ ਆ। ਤੇ ਤੁਸੀਂ ਵੀਡੀਓ ਦੇ ਨਾਲ ਪੂਰੇ ਬਣੇ ਰਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਆਲੂਆਂ ਦੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂਆਂ ਦੇ ਪਰੌਂਠੇ ਬਣਾਉਣ ਵਾਸਤੇ ਤਿੰਨ ਆਪਾਂ ਆਲੂ ਲੈਤੇ ਤੇ ਆਲੂ ਆਪਾਂ ਉਬਲੇ ਹੋਏ ਲੈਤੇ ਹੈਗੇ ਆ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਆਲੂਆਂ ਨੂੰ ਛਿੱਲ ਲਾਂਗੇ। ਆਲੂ ਵੱਧ ਘੱਟ ਵੀ ਕਰ ਸਕਦੇ ਆ, ਜੇ ਤੁਸੀਂ ਜ਼ਿਆਦਾ ਪਰੌਂਠੇ ਬਣਾਉਣੇ ਤੁਸੀਂ ਉਸੇ ਹਿਸਾਬ ਨਾਲ ਆਲੂ ਲੈ ਸਕਦੇ ਆ। ਆਲੂਆਂ ਨੂੰ ਆਪਾਂ ਛਿੱਲ ਲਿਆ ਗਾ ਤੇ ਹੁਣ ਆਪਾਂ ਆਲੂਆਂ ਨੂੰ ਕਰਾਂਗੇ ਕੱਦੂਕਸ਼। ਕੱਦੂਕਸ਼ ਤੁਸੀਂ ਮੀਡੀਅਮ ਸਾਈਜ਼ ਵੀ ਲੈ ਸਕਦੇ ਹੋ ਤੇ ਵੱਡਾ ਜਿਹਾ ਸਾਈਜ਼ ਵੀ ਲੈ ਸਕਦੇ ਹੋ, ਪਰ ਜਿਹੜਾ ਵੱਡਾ ਸਾਈਜ਼ ਆ ਮੈਂ ਉਹੀ ਲਵਾਂਗੀ। ਤੇ ਜੇ ਜ਼ਿਆਦਾ ਹੀ ਬਾਹਲੇ ਹੀ ਉਬਲੇ ਹੈਗੇ ਆ, ਥੋੜ੍ਹੇ ਜ਼ਿਆਦਾ ਹੀ ਨਰਮ ਹੋ ਜਾਂਦੇ ਹੈਗੇ ਆ। ਤੇ ਮੈਂ ਇਹਨਾਂ ਨੂੰ ਉਬਾਲ ਕੇ ਤੇ ਫਰਿੱਜ ਦੇ ਵਿੱਚ ਰੱਖ ਲਿਆ ਸੀਗਾ। ਫਿਰ ਜਿਹੜੇ ਫਰਿੱਜ ਦੇ ਵਿੱਚ ਆਪਾਂ ਆਲੂਆਂ ਨੂੰ ਰੱਖ ਲਏ ਤੇ ਕੱਦੂਕਸ਼ ਵਧੀਆ ਹੋ ਜਾਂਦੇ ਆ। ਤੇ ਤੁਸੀਂ ਮੈਸ਼ ਵੀ ਕਰ ਸਕਦੇ ਆ ਹੱਥਾਂ ਦੇ ਨਾਲ, ਪਰ ਗੁਠਲੀ ਜਿਹੀ ਨਹੀਂ ਹੋਣੀ ਚਾਹੀਦੀ ਗੀ। ਤੇ ਇਸ ਤਰ੍ਹਾਂ ਜਦੋਂ ਆਪਾਂ ਆਲੂਆਂ ਨੂੰ ਕੱਦੂਕਸ਼ ਕਰਦੇ ਹਾਂ ਤੇ ਗੁਠਲੀ ਨਹੀਂ ਰਹਿੰਦੀ ਗੀ, ਵਧੀਆ ਮੈਸ਼ ਹੋ ਜਾਂਦੇ ਆ ਆਲੂ। ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ। ਹਾਂਜੀ, ਇੱਕ ਆਪਾਂ ਕੜਾਹੀ ਲੈ ਲਈ ਆ, ਇਹਦੇ ਵਿੱਚ ਇੱਕ ਕੌਲੀ ਆਪਾਂ ਕਣਕ ਦਾ ਆਟਾ ਪਾ ਦਾਂਗੇ, ਆਟੇ ਨੂੰ ਛਾਣਿਆ ਹੋਇਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਪਾਣੀ। ਇੱਕ ਆਪਾਂ ਘੋਲ ਤਿਆਰ ਕਰਨਾ ਗਾ। ਇੱਕੇ ਵਾਰ ਨਹੀਂ ਪਾਣੀ ਪਾਉਣਾ ਗਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਘੋਲ ਤਿਆਰ ਕਰਾਂਗੇ। ਆਟੇ ਦਾ ਘੋਲ ਚੰਗੀ ਤਰ੍ਹਾਂ ਤਿਆਰ ਕਰ ਲੈਣਾ ਗਾ, ਵਿੱਚ ਗੁਠਲੀ ਨਹੀਂ ਰਹਿਣੀ ਚਾਹੀਦੀ ਗੀ। ਚੰਗੀ ਤਰ੍ਹਾਂ ਆਪਾਂ ਗੁਠਲੀਆਂ ਨੂੰ ਮਿਟਾ ਦੇਣਾ। ਇਸ ਤਰ੍ਹਾਂ ਆਪਾਂ ਪੂਰੀ ਚੰਗੀ ਤਰ੍ਹਾਂ ਇਹ ਮੈਸ਼ ਕਰ ਦੇਣਾ ਗਾ। ਹਾਂਜੀ, ਆਟੇ ਦਾ ਘੋਲ ਆਪਾਂ ਤਿਆਰ ਕਰ ਲਿਆ ਗਾ, ਤੁਸੀਂ ਦੇਖ ਸਕਦੇ ਬਿਲਕੁਲ ਵੀ ਗੁਠਲੀ ਹੈ ਨਹੀਂ ਗੀ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਪਾ ਦਾਂਗੇ ਉਬਲੇ ਹੋਏ ਆਲੂ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਲਰ ਵਾਸਤੇ ਹਲਦੀ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ।
ਅੱਧਾ ਕੁ ਚਮਚ ਪਾ ਦਾਂਗੇ ਆਪਾਂ ਭੁੰਨੇ ਹੋਏ ਜੀਰਾ ਪਾਊਡਰ। ਅੱਧਾ ਕੁ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ। ਤੁਸੀਂ ਮਿਰਚਾਂ ਦਾ ਪਾਊਡਰ ਵੀ ਪਾ ਸਕਦੇ ਹੋ, ਕੁੱਟੀ ਹੋਈ ਲਾਲ ਮਿਰਚ ਵੀ ਐਡ ਕਰ ਸਕਦੇ ਹੋ। ਜੇ ਤੁਸੀਂ ਦੋਨੇ ਚੀਜ਼ਾਂ ਨਹੀਂ ਪਾਉਣੀਆਂ, ਤੁਸੀਂ ਪੀਸੀ ਕਾਲੀ ਮਿਰਚ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਕੜਛੀ ਦੇ ਨਾਲ ਚੰਗੀ ਤਰ੍ਹਾਂ ਹੁਣ ਮਿਕਸ ਕਰਾਂਗੇ। ਹਾਂਜੀ, ਖੜ ਜਾ ਮੱਖੀ। ਹਾਂਜੀ, ਪਰੌਂਠਿਆਂ ਵਾਸਤੇ ਆਪਾਂ ਘੋਲ ਤਿਆਰ ਕਰ ਲਿਆ ਹੈਗਾ। ਨਾ ਹੀ ਜ਼ਿਆਦਾ ਸੰਘਣਾ ਘੋਲ ਤਿਆਰ ਕੀਤਾ, ਨਾ ਹੀ ਜ਼ਿਆਦਾ ਆਪਾਂ ਪਤਲਾ ਘੋਲ ਤਿਆਰ ਕੀਤਾ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾਇਆ ਸੀਗਾ ਤੇ ਘੋਲ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇੱਥੇ 2 ਕੁ ਚਮਚ ਪਾ ਦਾਂਗੇ ਰਿਫਾਈਨਡ ਤੇਲ। ਤੇ ਹੁਣ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਮਿਕਸ। ਤੇ ਹੁਣ ਆਪਾਂ ਬਸ ਇਹਨੂੰ ਮਿਕਸ ਕਰਕੇ ਰਿਫਾਈਨਡ ਤੇਲ ਨੂੰ ਇਹਦੇ ਘੋਲ ਦੇ ਵਿੱਚ, ਤੇ ਹੁਣ ਆਪਾਂ ਇਹਨੂੰ ਰੈਸਟ ਵਾਸਤੇ ਨਹੀਂ ਰੱਖਣਾ, ਫਟਾਫਟ ਬਣਾਵਾਂਗੇ ਆਪਾਂ ਗਰਮਾ ਗਰਮ ਪਰੌਂਠੇ। ਤੇ ਚੱਲਦੇ ਹਾਂ ਆਪਾਂ ਹੁਣ ਗੈਸ ਕੰਨੀ। ਮਿਕਸ ਕਰਤਾ ਆਪਾਂ ਹੁਣ। ਤੇ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖਤਾ ਤੇ ਤਵੇ ਦੇ ਉੱਪਰ ਆਪਾਂ ਲਾ ਦਾਂਗੇ ਹੁਣ ਬਰੁਸ਼ ਦੇ ਨਾਲ ਤੇਲ। ਅੱਧਾ ਕੁ ਚਮਚਾ ਆਪਾਂ ਜਿਹੜਾ ਤੇਲ ਦਾ ਲਾਇਆ ਗਾ। ਤੇ ਹੁਣ ਤਵਾ ਵੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜਾ ਪਰੌਂਠਿਆਂ ਵਾਸਤੇ ਘੋਲ ਤਿਆਰ ਕੀਤਾ ਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ। ਇੱਕ ਕੜਛੀ ਜਿਹੜਾ ਆਪਾਂ ਹੁਣ ਘੋਲ ਪਾਤਾ ਗਾ ਤੇ ਇਹਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਆਪਾਂ ਰਿਫਾਈਨਡ ਤੇਲ ਲਾ ਲਿਆ ਤੇ ਹੁਣ ਇਸ ਤਰ੍ਹਾਂ ਆਪਾਂ ਘੋਲ ਨੂੰ ਫੈਲਾ ਦਾਂਗੇ। ਪਰੌਂਠਾ ਥੋੜ੍ਹਾ ਜਿਹਾ ਆਪਾਂ ਵੱਡਾ ਕਰ ਲਾਂਗੇ, ਬਸ ਜ਼ਿਆਦਾ ਵੱਡੇ ਨਹੀਂ ਮੈਂ ਪਰੌਂਠੇ ਬਣਾਉਂਦੀ, ਹਿਸਾਬ ਜਿਹੇ ਦੇ ਪਰੌਂਠੇ ਬਣਾਉਂਗੀ। ਤੁਸੀਂ ਆਪਦੀ ਮਰਜ਼ੀ ਨਾਲ ਛੋਟੇ ਵੱਡੇ ਤੁਸੀਂ ਕਰ ਸਕਦੇ ਪਰੌਂਠੇ। ਐਡੇ ਐਡੇ ਆਪਾਂ ਪਰੌਂਠੇ ਬਣਾ ਕੇ ਤਿਆਰ ਕਰਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਸੇਕ ਲੱਗਣ ਦੇਵਾਂਗੇ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਪਰੌਂਠੇ ਨੂੰ ਸੇਕ ਲੱਗ ਗਿਆ ਤੇ ਹੁਣ ਆਪਾਂ ਪਰੌਂਠੇ ਨੂੰ ਪਲਟ ਦਾਂਗੇ। ਆ ਤੁਸੀਂ ਦੇਖ ਸਕਦੇ, ਬਹੁਤ ਵਧੀਆ ਜਿਹੜਾ ਇੱਧਰਲੇ ਪਾਸੇ ਕਲਰ ਆਏਗਾ। ਤੇ ਹੁਣ ਥੋੜ੍ਹਾ ਜਿਹਾ ਆਪਾਂ ਤੇਲ ਹੋਰ ਲਾ ਦਾਂਗੇ ਸਾਈਡਾਂ ਦੇ ਉੱਪਰ, ਪਰੌਂਠੇ ਦੇ ਉੱਪਰ ਵੀ ਆਪਾਂ ਲਾ ਦਾਂਗੇ। ਬਿਲਕੁਲ ਜਿਹੜੇ ਇਸ ਤਰ੍ਹਾਂ ਪਰੌਂਠੇ ਨਰਮ ਬਣਦੇ ਆ, ਬਿਨਾਂ ਆਟੇ ਗੁੰਨੇ ਤੋਂ ਸੌਫਟ ਪਰੌਂਠੇ ਬਣ ਕੇ ਤਿਆਰ ਹੁੰਦੇ ਆ।
ਹਾਂਜੀ, ਪਰੌਂਠੇ ਦੇ ਉੱਪਰ ਆਪਾਂ ਹੋਰ ਲਾ ਦਿੰਨੇ ਆ ਹੁਣ ਤੇਲ। ਤੁਸੀਂ ਘਿਓ ਵੀ ਵਰਤ ਸਕਦੇ, ਤੇਲ ਵੀ ਵਰਤ ਸਕਦੇ ਹੋ। ਹੁਣ ਆਪਾਂ ਪਾਸਾ ਪਲਟ ਦਾਂਗੇ। ਕਿੰਨੇ ਨਰਮ ਤੇ ਕਿੰਨੇ ਜਿਹੜੇ ਇਹ ਸੌਫਟ ਜਿਹੜੇ ਆਪਣੇ ਪਰੌਂਠੇ ਬਣੇ ਆ। ਹਾਂਜੀ, ਪਰੌਂਠਾ ਆਪਣਾ ਪੱਕ ਗਿਆ, ਬਹੁਤ ਵਧੀਆ ਪੱਕਿਆ ਪਰੌਂਠਾ, ਬਹੁਤ ਹੀ ਜ਼ਿਆਦਾ ਇਹ ਸੌਫਟ ਬਣਿਆ ਹੈਗਾ। ਤੇ ਹੁਣ ਆਪਾਂ ਰੱਖ ਦਿੰਨੇ ਆ ਪਲੇਟ ਦੇ ਵਿੱਚ। ਹੁਣ ਆਪਾਂ ਦੂਸਰਾ ਪਰੌਂਠਾ ਵੀ ਇਸੇ ਤਰ੍ਹਾਂ ਹੀ ਬਣਾਵਾਂਗੇ ਤੇ ਲਾ ਦਿੰਨੇ ਆਪਾਂ ਹੁਣ ਤਵੇ ਦੇ ਉੱਪਰ ਤੇਲ। ਇੱਕ ਕੜਛੀ ਭਰ ਕੇ ਹੁਣ ਘੋਲ ਦਾ ਆਪਾਂ ਫਿਰ ਤਵੇ ਦੇ ਉੱਪਰ ਪਾ ਦਿੰਨੇ ਆ। ਚਮਚੇ ਦੇ ਨਾਲ ਤੇਲ ਲਾ ਕੇ ਇਸ ਤਰ੍ਹਾਂ ਆਪਾਂ ਫੈਲਾ ਦਿੰਨੇ ਆ। ਇਹਨਾਂ ਪਰੌਂਠਿਆਂ ਨੂੰ ਤੁਸੀਂ ਸਵੇਰ ਦੇ ਟਾਈਮ ਤੇ ਵੀ ਬਣਾ ਸਕਦੇ ਆ। ਜਦੋਂ ਵੀ ਤੁਹਾਡਾ ਦਿਲ ਕਰਦਾ, ਤੁਸੀਂ ਫਟਾਫਟ ਇਸ ਤਰ੍ਹਾਂ ਪਰੌਂਠੇ ਬਣਾ ਕੇ ਖਾ ਸਕਦੇ ਆ। ਦੂਜੇ ਪਰੌਂਠੇ ਦੇ ਉੱਪਰ ਵੀ ਆਪਾਂ ਹੁਣ ਤੇਲ ਨੂੰ ਲਾਤਾ ਹੈਗਾ ਤੇ ਹੁਣ ਆਪਾਂ ਪਾਸਾ ਪਲਟ ਦਾਂਗੇ ਪਰੌਂਠੇ ਦਾ। ਇੱਧਰਲੇ ਪਾਸੇ ਵੀ ਆਪਾਂ ਹੁਣ ਤੇਲ ਲਾ ਦਾਂਗੇ। ਇਹਨਾਂ ਪਰੌਂਠਿਆਂ ਨੂੰ ਤੁਸੀਂ ਲੋਹੇ ਦੇ ਤਵੇ ਦੇ ਉੱਪਰ ਵੀ ਬਣਾ ਸਕਦੇ ਆ, ਇਸ ਤਰ੍ਹਾਂ ਨੌਨ ਸਟਿਕ ਤਵੇ ਤੇ ਵੀ ਬਣਾ ਸਕਦੇ ਹੋ, ਪਰ ਨੌਨ ਸਟਿਕ ਤਵੇ ਤੇ ਥੋੜ੍ਹਾ ਜਿਹਾ ਤੇਲ ਜਾਂ ਘਿਓ ਘੱਟ ਲੱਗਦਾ ਤੇ ਲੋਹੇ ਦੇ ਤਵੇ ਤੇ ਥੋੜ੍ਹਾ ਜਿਹਾ ਤੇਲ ਜ਼ਿਆਦਾ ਲੱਗਦਾ ਹੈਗਾ। ਹਾਂਜੀ, ਦੂਸਰਾ ਪਰੌਂਠਾ ਵੀ ਆਪਣਾ ਪੱਕ ਗਿਆ ਤੇ ਹੁਣ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਹੀ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਪਰੌਂਠੇ ਆਪਣੇ ਸਾਰੇ ਬਣ ਗਏ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੇ ਆਪਾਂ ਪਰੌਂਠੇ ਬਣਾ ਕੇ ਤਿਆਰ ਕੀਤੇ ਆ। ਸਾਰੇ ਆਪਾਂ ਪਰੌਂਠੇ ਬਣਾ ਕੇ ਤਿਆਰ ਕਰ ਲਏ ਹੈਗੇ ਆ ਜੀ। ਪਰੌਂਠਿਆਂ ਦੇ ਨਾਲ ਰੱਖ ਦਿਆਂਗੇ ਆਪਾਂ ਦਹੀਂ। ਦਹੀਂ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਪੀਸੀ ਲਾਲ ਮਿਰਚ ਪਾਈ ਆ, ਜੀਰਾ ਪਾਊਡਰ ਪਾਇਆ ਹੈਗਾ, ਥੋੜ੍ਹਾ ਜਿਹਾ ਆਪਾਂ ਪਾਇਆ ਨਮਕ ਤੇ ਆਪਾਂ ਰੱਖਤੀ ਹੈ ਦਹੀਂ। ਤੇ ਹੁਣ ਆਪਾਂ ਤੁਹਾਨੂੰ ਦੱਸਦੀ ਹੈਗੀ ਪਰੌਂਠੇ ਆਪਣੇ ਕਿੰਨੇ ਨਰਮ ਤੇ ਕਿੰਨੇ ਸੌਫਟ ਬਣੇ ਹੈਗੇ ਆ, ਕਿੰਨੇ ਨਰਮ ਤੇ ਸੌਫਟ ਬਣੇ ਹੈਗੇ ਆ। ਤੁਸੀਂ ਦੇਖ ਸਕਦੇ, ਬਿਨਾਂ ਆਟਾ ਗੁੰਨੇ ਤੇ ਉਬਲੇ ਹੋਏ ਆਲੂਆਂ ਦੇ ਆਪਾਂ ਬਣਾ ਕੇ ਤਿਆਰ ਕੀਤੇ ਇਹ ਪਰੌਂਠੇ, ਗਰਮਾ ਗਰਮ ਪਰੌਂਠੇ। ਇਹਨਾਂ ਨੂੰ ਤੁਸੀਂ ਸਵੇਰ ਦੇ ਟਾਈਮ ਤੇ ਬਣਾਉਣੇ ਆ ਤਾਂ ਤੁਸੀਂ ਰਾਤ ਨੂੰ ਆਲੂ ਉਬਾਲ ਕੇ ਰੱਖ ਸਕਦੇ ਆ ਤੇ ਸਵੇਰ ਤੁਸੀਂ ਪਰੌਂਠੇ ਬਣਾ ਸਕਦੇ, ਬੱਚਿਆਂ ਦੇ ਲੰਚ ਬਾਕਸ ਦੇ ਵਿੱਚ ਵੀ ਇਹ ਦੇ ਸਕਦੇ ਆ। ਇਹਨਾਂ ਪਰੌਂਠਿਆਂ ਨੂੰ ਤੁਸੀਂ ਬ੍ਰੇਕਫਾਸਟ ਦੇ ਵਿੱਚ ਵੀ ਖਾ ਸਕਦੇ ਹੋ। ਬਹੁਤ ਨਰਮ ਤੇ ਬਹੁਤ ਹੀ ਮੁਲਾਇਮ, ਕਿੰਨੇ ਵਧੀਆ ਜਿਹੜੇ ਇਹ ਪਰੌਂਠੇ ਬਣ ਕੇ ਤਿਆਰ ਹੋਏ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.